ਭੂਆ, ਹੁਣ ਉਹਨੂੰ ਟੌਪ ਪਸੰਦ ਆ ਜਾਏਗਾ ਕਿ ਨਹੀਂ?
ਮੈਨੂੰ ਨਹੀਂ ਪਤਾ ਆਏਗਾ ਕਿ ਨਹੀਂ ਆਏਗਾ, ਮੈਂ ਤੇ ਲਿਆਤਾ ਏ। ਅਸੀਂ ਕਿਤੇ ਆਪ ਮਾੜਾ ਕੱਪੜਾ ਪਾਉਂਦੇ ਆ? ਚੰਗੇ ਭਲੇ ਕੱਪੜੇ ਪਾਉਂਦੇ ਆ। ਆ ਰਿਸ਼ਤੇਦਾਰ ਤੇ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ, ਇਹਨਾਂ ਦਾ ਨਹੀਂ ਕੋਈ ਹਿਸਾਬ ਸੂਬ ਲੱਗਦਾ। ਜੇ ਨਾ ਦਈਏ ਤੇ ਐਡਾ ਬੂਥਾ ਬਣਾ ਲੈਂਦੇ ਨੇ, ਤੇ ਜੇ ਦਈਏ ਫੇਰ ਕਹਿਣਾ ਖਰੇ ਮਾੜਾ ਲੈ ਆਂਦਾ ਏ। ਮੇਰੀ ਤੇ ਨਾ ਸਾਰਿਆਂ ਨੂੰ ਇਹੋ ਸਲਾਹ ਜੇ, ਅੱਜ ਕੱਲ੍ਹ ਕਿਸੇ ਨੂੰ ਲੀੜਾ ਕੱਪੜਾ ਦੇਣਾ ਹੀ ਨਹੀਂ ਚਾਹੀਦਾ। ਜੋ ਸਰਦੇ ਬੰਦੇ ਪੈਸੇ ਦੇ ਦੋ, ਆਪੇ ਜੋ ਮਰਜ਼ੀ ਲੈਣ ਜਾ ਕੇ ਨਾ ਲੈਣ। ਪਹਿਲਾਂ ਇੰਨੇ ਧੱਕੇ ਖਾਈਏ ਬਾਜ਼ਾਰਾਂ 'ਚ, ਕਿਤੇ ਅੱਤ ਦੀ ਗਰਮੀ ਪੈਣ ਡਈ, ਖੱਜਲ ਹੋਈਏ, ਫੇਰ ਇਹਨਾਂ ਦੇ ਨੱਕ ਤੇ ਨਾ ਚੜੇ। ਸਾਰੇ ਜਾਣੇ ਮੇਰੀ ਗੱਲ ਧਿਆਨ ਨਾਲ ਹੀ ਸੁਣਿਓ। ਕਿਸੇ ਰਿਸ਼ਤੇਦਾਰ ਨੂੰ ਅੱਜ ਤੋਂ ਬਾਅਦ ਜੇ ਦਿੰਦੇ ਹੋ ਨਾ ਕੱਪੜੇ ਕੁਪੜੇ ਨਾ ਦਿਆ ਕਰੋ, ਮਾਰਿਆ ਕਰੋ ਇਹਨਾਂ ਦੇ ਮੱਥੇ ਪੈਸੇ। ਜਾਓ ਨਾਲੇ ਧੁੱਪੇ ਸੜੋ ਤੇ ਜਾਓ ਨਾਲੇ ਆਪਣੀਆਂ ਪਸੰਦਾਂ ਦੇ ਲਿਆਓ ਜਾ ਕੇ, ਤੁਹਾਨੂੰ ਲੱਗੇ ਪਤਾ। ਕੰਮ ਹੀ ਇਹ ਰਿਸ਼ਤੇਦਾਰਾਂ ਦਾ ਤੇ ਪਰਵਾਹ ਨਹੀਂ ਕਿਸੇ ਦੀ ਕਰਨੀ ਚਾਹੀਦੀ। ਕੋਈ ਜਿੰਨੇ ਜੋਗਾ ਹੁੰਦਾ ਕੋਈ ਵਧੀਆ ਹੀ ਦਿੰਦਾ ਏ। ਆਪ ਭਾਵੇਂ ਘਰ ਇਹਦੇ ਨਾਲ ਵੀ ਮਾੜੇ ਪਾਉਂਦੇ ਹੋਣ, ਤੇ ਜਿਹੜਾ ਦੂਜਾ ਕੋਈ ਲੈ ਆਏ ਨਾ, ਹਾਰਡਲੀ ਮਾੜਾ ਲੈ ਆਂਦਾ। ਵੀ ਜਿਹੜਾ ਕੋਈ ਲੈ ਚੁੱਪ ਕਰਕੇ ਰੱਖ ਲੋ, ਕੋਈ ਨਹੀਂ ਆਪੇ ਆ ਜਾਏਗਾ ਪਸੰਦ, ਨਾ ਆਏਗਾ ਤੇ ਜੋ ਮਰਜ਼ੀ ਕਰਨ, ਅਸੀਂ ਕੀ ਕਰੀਏ। ਠੀਕ ਆ ਨਾ?
ਆਹੋ, ਠੀਕ ਆ।